ਦੋਸਤੋ, ਆਜੋ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਮਾਨਸਾ। ਮਾਨਸਾ ਆਪਣੇ ਨਾਟਕ ਚੱਲ ਰਹੇ ਆ ਤੇ ਅੱਜ ਦਾ ਬਲੌਗ ਆਪਣਾ ਹੋਊਗਾ ਇੱਧਰਲਾ, ਤੇ ਤੁਸੀਂ ਜੁੜੇ ਰਹੋ ਨਾਲ ਨਾਲ। ਤੇ ਮਾਨਸਾ ਆਪਣੇ ਨਾਟਕ ਚੱਲ ਰਹੇ ਆ ਤੇ ਨਾਲ ਦਾ ਜਿਹੜਾ ਕਲਾਕਾਰ ਆਪਣਾ ਆਪਾਂ ਨੂੰ ਮਿਲੂਗਾ ਉਹ ਬਠਿੰਡਾ ਸ਼ਹਿਰ ਤੋਂ। ਸੋ ਤੁਸੀਂ ਦੇਖ ਰਹੇ ਹੋ ਸਵੇਰ ਸਵੇਰ ਦਾ ਮੌਕਾ ਤੇ ਪੂਰੀ ਐ ਠੰਡ ਤੋਂ ਬਚਣ ਲਈ ਪੂਰਾ ਇੰਤਜ਼ਾਮ ਕੀਤਾ ਹੋਇਆ, ਲੋਈ ਹੈਗੀ ਆ, ਟੋਪੀ ਆ, ਦਸਤਾਨੇ ਆ ਤੇ ਹਨਾ। ਸੋ ਆਜੋ ਬਲੌਗ ਦੇ ਨਾਲ ਨਾਲ ਜੁੜੇ ਰਹੋ ਔਰ ਵੱਧ ਤੋਂ ਵੱਧ ਆਪਣੇ ਪੇਜ ਨੂੰ ਫੋਲੋ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਜੋ ਦੋਸਤੋ।
ਲਓ ਵੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੈਤੋ ਮੰਡੀ। ਸੋ ਜੈਤੋ ਮੰਡੀ ਆਪਾਂ ਪਹੁੰਚ ਚੁੱਕੇ ਹਾਂ ਅਤੇ ਤੁਸੀਂ ਆਹ ਦੇਖ ਰਹੇ ਹੋ ਸੂਏ ਦੇ ਕੋਲ ਦੀ ਆਪਾਂ ਲੰਘਦੇ ਹੋਏ ਅਤੇ ਜੈਤੋ ਵੱਲ ਨੂੰ ਵੱਧਦੇ ਹਾਂ। ਔਰ ਬਸ ਤੁਸੀਂ ਦੇਖ ਰਹੇ ਹੋ ਆਪਣੀ ਸਪੀਡ ਜਮਾਂ ਅਸੀਂ ਕੋਸ਼ਿਸ਼ ਕਰਦਾ ਮੈਂ ਕਿ ਘੱਟ ਭਜਾਵਾਂ, ਇਸ ਲਈ ਮੈਂ ਚਾਲੀ ਦੀ ਸਪੀਡ 'ਤੇ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਚਾਲੀ ਦੀ ਸਪੀਡ 'ਤੇ ਲੰਘ ਰਿਹਾ ਮੈਂ। ਸੋ ਸਵੇਰੇ ਸਵੇਰੇ ਠੰਡ ਬਹੁਤ ਆ ਅਤੇ ਲੰਘ ਰਹੇ ਹਾਂ, ਜੁੜੇ ਰਹੋ ਵੀਡੀਓ ਦੇ ਨਾਲ। ਸਾਹਮਣੇ ਦੇਖ ਰਹੇ ਹੋ ਮੰਡੀ ਦੇ ਕੋਲ ਦੀ ਲੰਘ ਰਹੇ ਹਾਂ ਆਪਾਂ, ਜੈਤੋ ਮੰਡੀ ਦੇ ਕੋਲ ਦੀ। ਔਰ ਰੋਡ ਬਿਲਕੁਲ ਖੁੱਲ੍ਹਾ ਅਤੇ ਖਾਲੀ ਰੋਡ, ਸਵੇਰ ਸਵੇਰ ਦਾ ਮੌਕਾ ਤੁਸੀਂ ਦੇਖ ਰਹੇ ਹੋ, ਲੰਘ ਰਹੇ ਹਾਂ। ਸੋ ਅੱਜ ਆਪਣਾ ਨਾਟਕ ਆ, ਮਾਨਸਾ ਜਾ ਰਹੇ ਹਾਂ, ਖਿਆਲਾ ਪਿੰਡ ਮਾਰਨਿੰਗ ਅਸੈਂਬਲੀ। ਸੋ ਜੁੜੇ ਰਹੋ ਨਾਲ ਨਾਲ। ਔਰ ਤੁਸੀਂ ਦੇਖ ਰਹੇ ਹੋ ਜੈਤੋ ਮੰਡੀ ਵਿੱਚ ਦੀ ਆਪਾਂ ਲੰਘ ਰਹੇ ਹਾਂ। ਜੈਤੋ ਮੰਡੀ ਦਾ ਜਿਹੜਾ ਵਿਚਾਲੜਾ ਗੇਟ ਆ, ਉੱਥੇ ਪਹੁੰਚ ਚੁੱਕੇ ਹਾਂ। ਔਰ ਬਸ ਸਾਰੇ ਆਪਣੋ ਆਪਣੇ ਕੰਮਾਂ ਧੰਦੇ ਦੀਆਂ ਤਿਆਰੀਆਂ। ਆਹ ਲੰਘ ਗੱਡੀ ਕੋਲ ਦੀ ਅਤੇ ਉਹ ਮੁੜ ਗਿਆ ਰੇਹੜੇ ਵਾਲਾ ਬਾਈ ਪਰੇ ਨੂੰ ਅਤੇ ਆਪਾਂ ਲੰਘ ਗਏ ਸਿੱਧੇ। ਅਤੇ ਤੁਸੀਂ ਦੇਖ ਸਕਦੇ ਹੋ, ਨਾਲ ਨਾਲ ਜੁੜੇ ਰਹੋ। ਜੈਤੋ ਸ਼ਹਿਰ 'ਚ ਐਂਟਰ ਹੋਣ ਵਾਲੇ ਹਾਂ ਬਸ ਆਪਾਂ। ਲਓ ਜੀ, ਉਹ ਆ ਗਿਆ ਪੈਟਰੋਲ ਪੰਪ। ਸੋ ਬਹੁਤ ਠੰਡ ਵੀ ਲੱਗ ਰਹੀ ਹੈ, ਸਵੇਰੇ ਸਵੇਰੇ ਲੰਘ ਰਹੇ ਆ। ਆ ਲਓ ਜੀ, ਪੈਟਰੋਲ ਪੰਪ ਦੇ ਦਰਸ਼ਨ ਕਰੋ ਅਤੇ ਨਾਲ ਦੀ ਨਾਲ ਆ ਜਾਓ। ਹੁਣ ਆਪਾਂ ਜੈਤੋ ਸ਼ਹਿਰ ਦੇ ਬਾਜ਼ਾਰ ਦੇ ਕੋਲ ਦੀ ਹੋ ਕੇ ਲੰਘ ਰਹੇ ਹਾਂ ਅਤੇ ਅੱਗੇ ਤੁਸੀਂ ਦੇਖ ਲਓ ਲਾਈਟ ਬਹੁਤ ਤੇਜ਼ ਆ, ਅੱਖਾਂ 'ਚ ਵੱਜ ਰਹੀ ਹੈ, ਪਰ ਫਿਰ ਵੀ ਸਫ਼ਰ 'ਤੇ ਆ, ਮੰਜ਼ਿਲ 'ਤੇ ਪਹੁੰਚਣਾ, ਸੋ ਲੰਘ ਰਹੇ ਹਾਂ। ਔਰ ਜੈਤੋ ਸ਼ਹਿਰ ਦੇ ਵਿੱਚ ਮੈਂ ਦਿਖਾਉਂਦਾ ਤੁਹਾਨੂੰ, ਬਹੁਤ ਵਿਕਾਸ ਆ। ਇੱਕ ਸੜਕ ਆਊਗੀ, ਜਿਹੜੀ ਵੀ ਸਰਕਾਰ ਆਉਂਦੀ ਹੈ ਨਾ, ਉਹ ਸੜਕ 'ਤੇ ਹਰ ਵਾਰ ਆਪਣੀ ਵਾਹ ਲਾ ਕੇ ਜਾਂਦੀ ਹੈ। ਇਹ ਆਹ ਲਓ ਪਹਿਲੀ ਤਾਂ, ਅਤੇ ਹੁਣ ਅੱਗੇ ਆ ਜਾਓ, ਅੱਗੇ ਚੱਲਦੇ ਹਾਂ ਆਪਾਂ। ਅੱਗੇ ਹੁਣ ਤੁਸੀਂ ਦੇਖ ਰਹੇ ਹੋ ਜੈਤੋ ਸ਼ਹਿਰ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਆਪਾਂ। ਅਤੇ ਆਹ ਲਓ ਜੀ, ਆਹ ਲੰਘ ਗਏ ਆਪਾਂ ਬਰਾੜ ਦੇ। ਅਤੇ ਆਹ ਲਓ ਜੀ, ਤੁਸੀਂ ਦੇਖ ਰਹੇ ਹੋ ਜੈਤੋ ਦੀਆਂ ਸੜਕਾਂ।
ਚਾਹੇ ਕਾਂਗਰਸ ਦੀ ਸਰਕਾਰ ਵੇਲੇ ਸਦੀਕ ਸਾਹਿਬ ਨੇ ਬੜਾ ਜ਼ੋਰ ਲਾਇਆ, ਸੜਕ ਨੂੰ ਸਹੀ ਬਣਾਇਆ। ਹੁਣ ਸਾਡੇ ਵੱਡੇ ਬਾਈ ਉਹ ਵੀ ਬਹੁਤ ਜ਼ੋਰ ਲਾ ਰਹੇ। ਆਹ ਵੇਖ, ਕਿਉਂ ਮੰਨਦੇ ਹੋ ਸੜਕਾਂ? ਸੋ ਬਹੁਤ ਅੱਛੀਆਂ ਸੜਕਾਂ ਜੈਤੋ ਮੰਡੀ ਦੀਆਂ। ਜਿਹੜਾ ਆਹ ਚੌਂਕ ਆ ਨਾ, ਇੱਥੇ ਤਾਂ ਫਿਰ ਜਦੋਂ ਮੀਂਹ ਖੜ੍ਹ ਜਾਂਦਾ ਨਾ, ਤੇ ਭਲਾ ਕਿਸ਼ਤੀ ਲਿਆ ਲੰਘ ਜੋ, ਇੰਨਾ ਘੈਂਟ ਲੱਗਦਾ ਮਾਹੌਲ। ਸੋ ਜੈਤੋ ਬੱਸ ਸਟੈਂਡ ਦੇ ਮੂਹਰੇ ਲੰਘ ਚੁੱਕੇ ਆਪਾਂ। ਆਹ ਲਓ ਜੀ, ਅੱਗੇ ਵਧਦੇ ਹੋਏ ਬੱਸ ਸਟੈਂਡ ਤੋਂ ਸੋ ਜਾ ਰਹੇ ਹਾਂ। ਇਹ ਆਹ ਵੇਖੋ ਤੁਸੀਂ, ਸਵੇਰੇ ਸਵੇਰੇ ਦਾ ਟਾਈਮ ਆ। ਆਹ ਬਿਜਲੀ ਬੋਰਡ ਦੇ ਸਾਹਮਣੇ ਸਾਹਮਣੇ ਤੁਸੀਂ ਦੇਖ ਰਹੇ ਹੋ ਗਊ ਮਾਤਾ ਖੜ੍ਹੀਆਂ, ਅਤੇ ਪਿੱਛੇ ਜੇ ਬਾਈ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ ਜਿਹੜਾ ਗਊ ਮਾਤਾ ਦੇ ਕਰਕੇ ਹੋਇਆ। ਸੋ ਬਹੁਤ ਮਾੜੀ ਗੱਲ ਹੈ ਇਹ। ਸੋ ਮੇਰੀ ਬੇਨਤੀ ਹੈ ਗਊ ਮਾਤਾ ਨੂੰ, ਜਿਹੜੀ ਜਗ੍ਹਾ ਗਊਸ਼ਾਲਾ ਬਣਿਆ ਹੋਇਆ ਇਹਨਾਂ ਦਾ, ਇਹਨਾਂ ਨੂੰ ਉੱਥੇ ਪਹੁੰਚਾਓ ਔਰ ਨੁਕਸਾਨ ਹੋਣ ਤੋਂ ਬਚਾਓ। ਸੋ ਅੱਗੇ ਵਧਦੇ ਹਾਂ, ਫਿਰ ਆਪਾਂ ਬਾਜਾਖਾਨਾ ਚੌਂਕ ਨੂੰ ਜਾ ਰਹੇ ਹਾਂ। ਵੇਖੋ ਕਿੱਡੀਆਂ ਕਿੱਡੀਆਂ ਉਖਲੀਆਂ, ਔਰ ਬਸ ਫਿਰ ਵੀ ਲੰਘ ਰਹੇ ਹਾਂ। ਇਹ ਮੂਹਰੇ ਡੋਗੀ ਆ ਗਿਆ ਸੀ, ਇੱਕ ਹੋਰ ਆ ਗਿਆ, ਅਤੇ ਹੁਣ ਆਪਾਂ ਜਾ ਰਹੇ ਹਾਂ। ਮੂਹਰੇ ਫੇਰ ਗਊ ਮਾਤਾ ਖੜ੍ਹੀ ਹੈ। ਬਹੁਤ ਮਾੜੀ ਗੱਲ ਹੈ ਜੀ ਇਹ। ਸੋ ਮੇਰੀ ਬੇਨਤੀ ਆ ਵੀ ਗਊ ਮਾਤਾ ਦਾ ਟਿਕਾਣਾ ਜਿਹੜਾ ਗਊਸ਼ਾਲਾ, ਉੱਥੇ ਇਹ ਵਧੀਆ ਇਹਨਾਂ ਨੂੰ ਅਨਾਜ ਪਾਣੀ ਮਿਲਦਾ। ਸੋ ਦੇਖ ਰਹੇ ਹੋ ਤੁਸੀਂ ਹੁਣ ਬਾਜਾਖਾਨਾ ਚੌਂਕ ਦੇ ਆਪਾਂ ਬਿਲਕੁਲ ਕੋਲੇ ਹਾਂ, ਅਤੇ ਬਾਜਾਖਾਨਾ ਚੌਂਕ ਦਾ ਸੱਤਿਆਨਾਸ਼ ਕੀਤੀ ਹੋਈ ਹੈ। ਆਹ ਦੇਖ ਲਓ, ਦੇਖੋ ਕਿੰਨਾ ਬੁਰਾ ਹਾਲ ਆ, ਫਿਰ ਵੀ ਲੰਘ ਰਹੇ ਆ ਕੋਲ ਦੀ। ਇਹ ਆਵੇ ਜੀ, ਆਹ ਲਓ ਲੰਘ ਚੱਲੇ ਆ। ਆਹ ਜਿਹੜੇ ਲਓ ਵੀ ਆਪਾਂ ਹੁਣ ਪਹੁੰਚ ਚੁੱਕੇ ਹਾਂ ਚੰਦਭਾਨ, ਔਰ ਚੰਦਭਾਨ ਪਿੰਡ ਆ ਜਿਹੜਾ ਇਹ ਬਹੁਤ ਫੇਮਸ ਪਿੰਡ ਆ। ਔਰ ਇੱਥੋਂ ਦਾ ਸਟੇਸ਼ਨ, ਚੰਦਭਾਨ ਦਾ ਸਟੇਸ਼ਨ ਬਹੁਤ ਪੁਰਾਣਾ ਸਟੇਸ਼ਨ ਆ ਔਰ ਅੰਗਰੇਜ਼ਾਂ ਦੇ ਵੇਲੇ ਦਾ ਰੇਲਵੇ ਸਟੇਸ਼ਨ ਆ ਇਹ। ਸੋ ਹੁਣ ਆਪਾਂ ਲੰਘ ਰਹੇ ਹਾਂ ਚੰਦਭਾਨ ਪਿੰਡ ਦੀ ਫਿਰਨੀ ਉੱਤੋਂ ਦੀ। ਤੁਸੀਂ ਦੇਖ ਰਹੇ ਹੋ ਆਪਣੀ ਸਪੀਡ ਆ ਜਿਹੜੀ ਬਿਲਕੁਲ ਨੋਰਮਲ ਸਪੀਡ ਆ, ਔਰ ਸਵੇਰੇ ਸਵੇਰੇ ਰੋਡ ਖੁੱਲ੍ਹਾ ਐਂਡ ਖਾਲੀ ਆ। ਲੰਘ ਰਹੇ ਹਾਂ ਆਪਾਂ ਚੰਦਭਾਨ ਦੇ ਵਿੱਚ ਇੱਕ ਲੇਕ ਆ ਰੋਡ ਦੇ ਨਾਲ ਹੀ ਆ, ਦੇਖ ਸਕਦੇ ਹੋ ਤੁਸੀਂ ਲੇਕ ਇਨ ਛੱਪੜ ਜਿਹਦੀ ਕਿ ਕਦੇ ਸਫਾਈ ਨਹੀਂ ਹੋਈ। ਸੋ ਆਹ ਲਓ ਜੀ, ਆਪਾਂ ਲੰਘ ਰਹੇ ਹਾਂ ਹੁਣ ਚੰਦਭਾਨ ਦੇ ਪਿੰਡ ਵਿੱਚ ਦੀ ਪ੍ਰੋਪਰ ਆਪਾਂ ਜਾਣ ਰਹੇ ਹਾਂ। ਸੋ ਆਜੋ, ਬਣੇ ਰਹੋ ਨਾਲ, ਔਰ ਬੇਨਤੀ ਇਹੀ ਆ ਕਿ ਆਪਣੇ YouTube channel Mangal Matte ਨੂੰ ਫੋਲੋ ਕਰਦੇ ਜਾਇਓ ਔਰ ਨਾਲ ਦੀ ਨਾਲ ਹੀ ਆਪਣਾ ਲਾਈਕ, ਕਮੈਂਟ, ਸ਼ੇਅਰ ਕਰਿਓ। ਔਰ ਹੁਣ ਆਪਾਂ ਬਸ ਇਸ ਤੋਂ ਬਾਅਦ ਅੱਗੇ ਗੋਨਿਆਣਾ ਮੰਡੀ ਤੁਹਾਡੇ ਨਾਲ ਫਿਰ ਮਤਲਬ ਇਸੇ ਤਰ੍ਹਾਂ ਹੀ ਤੁਹਾਨੂੰ ਦਰਸ਼ਨ ਕਰਾਵਾਂਗੇ ਗੋਨਿਆਣੇ ਮੰਡੀ ਦੇ। ਪਹੁੰਚ ਰਹੇ ਹਾਂ। ਆਹ ਵੇਖੋ ਸਪੀਡ ਜਾ ਰਹੀ ਹੈ ਖਿੱਚ ਧੂ ਕੇ ਜਾਂਦੇ ਹੋਏ। ਲਓ ਵੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੋਨਿਆਣਾ ਮੰਡੀ, ਭਾਈ ਜਗਤਾ ਗੋਨਿਆਣਾ।
ਸੋ ਗੋਨਿਆਣਾ ਪਿੰਡ ਆ ਜਿਹੜਾ, ਇਹ ਇੱਥੋਂ ਦਾ ਇੱਕ ਕਲਾਕਾਰ ਆ ਅੰਮ੍ਰਿਤ ਮਾਨ, ਉਹ ਵੀ ਕਹਿੰਦਾ ਹੁੰਦਾ ਗੋਨਿਆਣੇ ਵਾਲਾ। ਸੋ ਗੋਨਿਆਣਾ ਬਹੁਤ ਪਿਆਰਾ ਸ਼ਹਿਰ ਆ ਅਤੇ ਆਜੋ ਤੁਹਾਨੂੰ ਸ਼ਹਿਰ ਦੇ ਵਿੱਚ ਦੀ ਚੱਲਾਂਗੇ। ਅਤੇ ਹੁਣ ਆਪਾਂ ਵੀ ਬਾਈਪਾਸ 'ਤੇ ਬਿਲਕੁਲ ਕੋਲ ਦੀ ਲੰਘਣ ਲੱਗੇ ਹਾਂ। ਅਤੇ ਇੱਧਰ ਮੇਰੇ ਖੱਬੇ ਹੱਥ ਜਿੱਥੋਂ ਟਰੱਕ ਨਿਕਲ ਰਿਹਾ, ਇੱਥੇ ਇੰਟਰਨੈਸ਼ਨਲ ਰੋਡ ਆ, ਬਹੁਤ ਘੈਂਟ ਰੋਡ ਆ। ਇੱਧਰ ਸਰਕਾਰ ਨੇ ਬਹੁਤ ਧਿਆਨ ਦਿੱਤਾ, ਸੋ ਤਾਂ ਹੀ ਇੱਧਰ ਦੀ ਨਹੀਂ ਜਾਣਾ ਆਪਾਂ, ਆਪਾਂ ਸਿੱਧੇ ਚੱਲਦੇ ਹਾਂ। ਇਹ ਰੋਡ ਇੱਧਰਲੇ ਪਾਸੇ ਬੜਾ ਵਧੀਆ ਰੋਡ ਸੀ, ਆਪਾਂ ਹੁਣ ਸ਼ਹਿਰ ਵਿੱਚ ਦੀ ਚੱਲੇ ਹਾਂ। ਸੋ ਗੋਨਿਆਣੇ ਸ਼ਹਿਰ ਵਿੱਚ ਦੀ ਆਪਾਂ ਜਾਂਦੇ ਹਾਂ। ਦੇਖ ਲਓ ਪੈਟਰੋਲ ਪੰਪ ਆ ਇੱਥੇ ਵੀ। ਸੋ ਇਹ ਬਹੁਤ ਵਧੀਆ ਸਹੂਲਤਾਂ ਵੀ ਪੰਪ ਹਨਾ ਥਾਂ ਥਾਂ। ਸੋ ਲਓ ਜੀ, ਹੁਣ ਗੋਨਿਆਣੇ ਆਪਾਂ ਹੁਣ ਇਹ ਰੋਡ ਆ ਜਿਹੜਾ ਰੇਲਵੇ ਫਾਟਕ ਆ ਵੀ ਜੰਪ ਆ ਗਿਆ ਸੀ ਇੱਕ, ਰੇਲਵੇ ਫਾਟਕ ਦੇ ਨਾਲ ਰੋਡ ਆ ਜਿਹੜਾ, ਅਤੇ ਉੱਥੋਂ ਦੀ ਆਪਾਂ ਲੰਘ ਰਹੇ ਹਾਂ ਗੋਨਿਆਣਾ। ਸੋ ਜੁੜੇ ਰਹੋ ਨਾਲ ਨਾਲ, ਔਰ ਇਸ ਤਰ੍ਹਾਂ ਹੀ ਆਪਾਂ ਗੋਨਿਆਣੇ ਦੇ ਵਿੱਚ ਦੀ ਲੰਘ ਕੇ ਤੁਹਾਨੂੰ ਸ਼ਹਿਰ ਦੇ ਦਰਸ਼ਨ ਕਰਾਵਾਂਗੇ। ਤੁਸੀਂ ਦੇਖ ਰਹੇ ਹੋ ਸਵੇਰੇ ਸਵੇਰੇ ਲੋਕ ਸ਼ਹਿਰ ਵਾਸੀ ਸਵੇਰ ਦੀ ਸੈਰ ਵੀ ਕਰ ਰਹੇ ਆ। ਆਹ ਵੀ ਸਾਡੀਆਂ ਬੀਬੀਆਂ ਵਿਚਾਰੀਆਂ ਕੰਮ 'ਤੇ ਚੱਲ ਗਈਆਂ। ਆਹ ਲਓ ਜੀ, ਹੁਣ ਆਪਾਂ ਫਾਟਕਾਂ ਦੇ ਲੰਘ ਰਹੇ ਹਾਂ ਕੋਲ ਦੀ, ਅਤੇ ਆਹ ਵੇ ਇੱਧਰ ਆਪਾਂ ਹੁਣ ਸਕੂਲ ਦੇ ਮੂਹਰ ਦੀ ਲੰਘ ਰਹੇ ਹਾਂ। ਤੁਸੀਂ ਦੇਖ ਰਹੇ ਹੋ ਰੋਡ ਬਿਲਕੁਲ ਖਾਲੀ ਹੈ, ਸਾਫ਼ ਹੈ, ਸੁਥਰਾ ਹੈ, ਔਰ ਜੰਪ ਜਿਹੇ ਬੜੇ ਆਉਂਦੇ ਆ ਫੇਰ ਮੁੜ ਕੇ ਆਹ ਦੇਖ ਲਿਓ ਅੱਗੇ। ਹੁਣ ਆਹ ਜੀ ਰੇਲਵੇ ਫਾਟਕ ਦਾ ਮੇਨ ਗੇਟ ਟਿਕਟਾਂ ਵਾਲਾ ਇਹ ਆ। ਚਲੋ ਗਾਂਹ ਆਪਾਂ ਗਾਂਹ ਵੱਧਦੇ ਹਾਂ। ਅਤੇ ਲਓ ਜੀ, ਹੁਣ ਇਹ ਇੱਥੋਂ ਜੇ ਗਾਂਹ ਜਾ ਕੇ ਆਪਾਂ ਅਤੇ ਆਹ ਲਓ ਜੀ, ਗੱਡੀ ਵਾਲਾ ਕਹਿੰਦਾ ਮੈਨੂੰ ਕਾਹਲੀ ਬਾਹਲੀ ਹੈ। ਮੈਂ ਚੱਲ ਤੂੰ ਲੰਘ ਜਾ ਭਰਾ, ਮੇਰੇ ਤਾਂ ਕੀ ਹੈ। ਅਤੇ ਇੱਥੇ ਮਾਰੀ ਮੈਂ ਬ੍ਰੇਕ, ਅਤੇ ਇੱਥੇ ਦੇਖੋ ਮੇਰੀ ਡਰਾਈਵਰੀ ਤੁਸੀਂ, ਹੇ ਮੂਹਰੋਂ ਇਹਨੇ ਮਾਰਿਆ, ਬਚ ਗਿਆ, ਬਚ ਗਿਆ, ਬਚ ਗਿਆ, ਉਹ ਲੰਘ ਗਿਆ। ਲਓ ਜੀ, ਹੁਣ ਆਪਾਂ ਸ਼ਹਿਰ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਔਰ ਖਾਸ ਗੱਲ ਇਹ ਵੀ ਵੀ ਗੋਨਿਆਂ ਦੇ ਅੰਦਰੋਂ ਸੜਕਾਂ ਜਿਹੜੀਆਂ ਬਾ ਕਮਾਲ ਹੈ ਵੀ, ਸਦਕੇ ਜਾਵਾਂ ਮੈਂ ਇੱਥੋਂ ਦੀ ਜਿਹੜੀ ਕਮੇਟੀ ਆ, ਉਹਨਾਂ ਭਰਾਵਾਂ ਦੇ ਜਿਨ੍ਹਾਂ ਨੇ ਇਹ ਸੜਕਾਂ ਬਣਾਈਆਂ। ਸੋ ਆ ਜਾਓ, ਗੋਨਿਆਣੇ ਸ਼ਹਿਰ ਵਿੱਚ ਦੀ ਲੰਘ ਰਹੇ ਹਾਂ ਔਰ ਜਲਦ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਮੇਨ ਰੋਡ ਆਪਣਾ। ਆ ਜਾਓ ਦੋਸਤੋ, ਜੁੜੇ ਰਹੋ। Thank you.
Road ਤੇ ਵੀ ਇਹਦੀਆਂ ਸੜਕਾਂ ਦਿਖਾਈਆਂ ਸੀ ਬਹੁਤ ਗੰਦੀਆਂ।
ਲਓ ਵੀ ਦੋਸਤੋ, ਹੁਣ ਆਪਾਂ ਲੰਘ ਰਹੇ ਹਾਂ ਜੀ ਗੋਨਿਆਣਾ ਸ਼ਹਿਰ ਦੇ ਵਿੱਚ ਦੀ ਬਿਲਕੁਲ। ਸੋ ਤੁਸੀਂ ਦੇਖ ਰਹੇ ਹੋ ਜੇ ਆਪਾਂ ਹੁਣ ਚੰਦ ਮਿੰਟਾਂ ਦੇ ਵਿੱਚ ਆਪਾਂ ਹੁਣ ਬਠਿੰਡਾ ਹਾਈਵੇ 'ਤੇ ਹੋਵਾਂਗੇ। ਆਹ ਲਓ ਜੀ, ਮੁੜ ਗਿਆ ਮੋੜ ਆਪਾਂ ਅਤੇ ਹੁਣ ਆਪਾਂ ਜਾ ਰਹੇ ਹਾਂ ਉਧਰ ਨੂੰ, ਜਿਹੜਾ ਜਿੱਥੇ ਬੱਸਾਂ ਖੜ੍ਹਦੀਆਂ ਵੱਡੀਆਂ। ਅਤੇ ਆਹ ਤੁਸੀਂ ਦੇਖ ਰਹੇ ਹੋ ਗੋਨਿਆਣਾ ਸ਼ਹਿਰ ਦੇ ਵਿੱਚ ਦੀ ਲੰਘ ਰਹੇ ਹਾਂ ਆਪਾਂ। ਸਵੇਰੇ ਸਵੇਰੇ ਤੁਸੀਂ ਦੇਖ ਰਹੇ ਹੋ ਕਿੰਨਾ ਸੁੰਨਸਾਨ ਰੋਡ ਹੈ ਔਰ ਕਿਤਨਾ ਭਿਆਨਕ ਮੋੜ ਹੈ। ਸਾਹਮਣੇ ਗੱਡੀ ਜਾ ਰਹੀ ਹੈ ਅਤੇ ਉਹ ਬੀਬੀ ਨੇ ਮੂਹਰੇ ਕਰਤਾ, ਮਸਾਂ ਬਚਾਇਆ ਮੈਂ। ਇਹ ਮੈਂ ਕਿਹਾ ਬੀਬੀ ਤੂੰ ਲੰਘ ਜਾ, ਮੈਨੂੰ ਤਾਂ ਕੋਈ ਨਹੀਂ ਹੁੰਦਾ। ਆਹ ਲੈ, ਅਤੇ ਆ ਬਾਈ ਮੈਨੂੰ ਕਹਿੰਦਾ ਮੈਨੂੰ ਕਾਹਲੀ ਆ, ਮੂਹਰੇ ਪਰੇ ਨੰਦੀ ਮਹਾਰਾਜ ਵੀ ਖੜ੍ਹਿਆ ਸੀਗਾ। ਸੋ ਇਸ ਲਈ ਬਚਾ ਕੇ ਜੇ ਲੰਘਾ ਰਿਹਾ ਮੈਂ।
ਔਰ ਖਾਸ ਗੱਲ ਇਹੀ ਮੈਂ ਕਹਿ ਰਿਹਾ ਕਿ ਜਿਹੜੇ ਅਵਾਰਾ ਪਸ਼ੂ ਆ, ਇਹਨਾਂ ਦੀ ਤਦਾ ਤਦਾਦ ਆ ਜਿਹੜੀ ਬਹੁਤ ਵਧੀ ਹੋਈ ਆ, ਇਹ ਐਕਸੀਡੈਂਟ ਬਹੁਤ ਕਰਾਉਂਦੇ ਆ। ਸੋ ਇਸ ਲਈ ਬਸ ਮੇਰਾ ਇਹੀ ਵਿਚਾਰ ਆ ਵੀ। ਲਓ ਵੀ ਦੋਸਤੋ, ਹੁਣ ਆਪਾਂ ਪਹੁੰਚ ਆਪਾਂ ਹੁਣ ਲਓ ਵੀ ਦੋਸਤੋ, ਲਓ ਵੀ ਦੋਸਤੋ, ਆ ਜਾਓ ਜੀ। ਲਓ ਜੀ, ਉੱਡ ਰਹੀ ਆ ਔਰ ਹੱਥਾਂ ਦੇ ਦਸਤਾਨੇ। ਅਤੇ ਆਹ ਲਓ ਜੀ, ਹੁਣ ਆਪਾਂ ਮੇਨ ਹਾਈਵੇ 'ਤੇ ਚੜ੍ਹਨ ਲੱਗੇ ਆ। ਇਹ ਰੋਡ ਆ ਜਿਹੜਾ ਆ ਬਠਿੰਡਾ ਟੂ ਅੰਮ੍ਰਿਤਸਰ, ਸੋ ਵੱਡਾ ਰੋਡ ਆ, ਇਹਨੂੰ ਬੋਲਦੇ ਆ ਭਾਰਤਮਾਲਾ। ਅਤੇ ਹੁਣ ਆਪਾਂ ਗੋਨਿਆਣੇ ਤੋਂ ਇਸ ਰੋਡ 'ਤੇ ਚੜ੍ਹ ਚੁੱਕੇ ਹਾਂ ਅਤੇ ਹੁਣ ਤੁਹਾਨੂੰ ਬਠਿੰਡੇ ਦੀਆਂ ਵਾਦੀਆਂ ਵਿੱਚ ਦੀ ਲੰਘਾਉਂਦੇ ਹੋਏ ਆ। ਬਾਈ ਕਹਿੰਦਾ ਮੈਨੂੰ ਮਾੜਾ ਰਾਹ ਦੇ, ਮੈਂ ਬਈ ਮੈਨੂੰ ਜਾਣ ਦੇ। ਅਤੇ ਆਹ ਲਓ, ਜਾ ਰਹੇ ਹਾਂ ਆਪਾਂ ਹੁਣ। ਆਹ ਦੇਖ ਰੋਡ, ਮੈਂ ਕੋਸ਼ਿਸ਼ ਕੀਤੀ ਕੈਮਰਾ ਸਾਹਮਣੇ ਕੀਤਾ ਅਤੇ ਮਸਾਂ ਕੀਤਾ। ਅਤੇ ਆਹ ਲਓ ਜੀ, ਹੁਣ ਆਪਾਂ ਤੁਸੀਂ ਦੇਖ ਰਹੇ ਹੋ ਬਠਿੰਡੇ ਵੱਲ ਨੂੰ ਵਧ ਰਹੇ ਹਾਂ, ਅੱਗੇ ਜਾ ਰਹੇ ਹਾਂ। ਆਹ ਲਓ ਜੀ, ਲਓ ਵੀ ਦੋਸਤੋ, ਹੁਣ ਆਪਾਂ ਬਠਿੰਡੇ ਸ਼ਹਿਰ ਵਿੱਚ ਐਂਟਰ ਹੋਏ ਹਾਂ ਅਤੇ ਆਹ ਪੁਲਾਂ ਥੱਲੇ ਦੀ ਲੰਘ ਰਹੇ ਹਾਂ ਆਪਾਂ। ਸੋ ਅੱਗੇ ਜਾ ਰਹੇ ਹਾਂ, ਸੋ ਜੁੜੇ ਰਹੋ ਨਾਲ ਨਾਲ। ਔਰ ਬੇਨਤੀ ਇਹੀ ਕਰਦਾ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਕਮੈਂਟ ਕਰਿਓ। ਤੁਹਾਨੂੰ ਅੱਜ ਮੈਂ ਸੈਰ ਕਰਾ ਰਿਹਾ, ਆਪਣੇ ਪਿੰਡੋਂ ਗਏ ਹਾਂ ਆਪਾਂ, ਮਾਨਸਾ ਜਾ ਰਹੇ ਹਾਂ। ਸੋ ਲਓ, ਬਠਿੰਡੇ ਸ਼ਹਿਰ ਵਿੱਚ ਲੰਘ ਰਹੇ ਹਾਂ, ਜੁੜੇ ਰਹੋ ਅਤੇ ਆਜੋ ਤੁਹਾਨੂੰ ਅੱਗੇ ਅੱਗੇ ਦਰਸ਼ਨ ਕਰਾਉਂਦੇ ਹਾਂ। ਸੋ ਆਹ ਲੰਘੀ ਗੱਡੀ ਕੋਲ ਦੀ ਅਤੇ ਲਓ ਜੀ, ਮੈਂ ਆਇਆ ਗੱਡੀ ਮੋੜ ਕੇ ਅਤੇ ਇਹ ਆਹ ਲਓ ਦੋਸਤੋ, ਬਠਿੰਡੇ ਪੁਲਾਂ ਦੇ ਉੱਤੋਂ ਦੀ ਹੁਣ ਲੰਘਦੇ ਹੋਏ ਆਪਾਂ ਅਤੇ ਅੱਗੇ ਹੁਣ ਆਪਾਂ ਵੇਖਦੇ ਹਾਂ ਵੀ ਕਿੱਧਰ ਨੂੰ ਲਿਜਾਂਦਾ ਆਪਾਂ ਨੂੰ। ਅਤੇ ਆਹ ਲਓ, ਹੁਣ ਆਪਾਂ ਬਠਿੰਡੇ ਸ਼ਹਿਰ ਦੇ ਵਿੱਚ ਐਂਟਰ ਹੋ ਚੁੱਕੇ ਹਾਂ, ਤੁਸੀਂ ਦੇਖ ਰਹੇ ਹੋ। ਆਹ ਲਓ ਜੀ, ਬਠਿੰਡੇ ਸ਼ਹਿਰ ਦੇ ਵਿੱਚ ਆਪਾਂ ਐਂਟਰ ਹੋ ਚੁੱਕੇ ਹਾਂ। ਸੋ ਤੁਸੀਂ ਦੇਖ ਰਹੇ ਹੋ ਕਿ ਬਠਿੰਡੇ ਸ਼ਹਿਰ ਦੇ ਜੋ ਇਹ ਆਹ ਲਓ ਆਪਾਂ ਹੁਣ ਲਓ ਬਈ ਬਠਿੰਡੇ ਆਪਾਂ ਹੁਣ ਹਨੂੰਮਾਨ ਚੌਂਕ ਦੇ ਬਿਲਕੁਲ ਪਾਸ ਆ, ਨਜ਼ਦੀਕ ਆ, ਹਨੂੰਮਾਨ ਚੌਂਕ ਦੇ ਆਪਾਂ ਪਹੁੰਚਣ ਵਾਲੇ ਹਾਂ। ਲਓ ਜੀ, ਪੰਪ ਆ ਗਿਆ ਤਾਂ ਸਾਹਮਣੇ ਤੁਹਾਨੂੰ ਭਗਵਾਨ ਹਨੂੰਮਾਨ ਜੀ ਦਿਸ ਗਏ ਹੋਣੇ ਆ, ਦਰਸ਼ਨ ਹੋ ਗਏ ਹੋਣੇ ਆ। ਹਨੂੰਮਾਨ ਚੌਂਕ 'ਤੇ ਆਪਾਂ ਹੁਣ ਲਾਈਟਿੰਗ I think ਹੋ ਚੁੱਕੀ ਹੈ। ਹਾਂ, ਔਰ ਹੁਣ ਹਨੂੰਮਾਨ ਚੌਂਕ 'ਤੇ ਆਪਾਂ ਖੜ੍ਹੇ ਹੋਏ ਹਾਂ। ਸੋ ਆਪਾਂ ਹਨੂੰਮਾਨ ਚੌਂਕ ਦੇ ਵਿੱਚ ਖੜ੍ਹੇ ਹਾਂ। ਤੁਸੀਂ ਦੇਖ ਰਹੇ ਹੋ ਸਵੇਰੇ ਸਵੇਰੇ ਜਾਨਵਰ ਕਿੰਨੇ ਆ। ਅਤੇ ਆਵੇ ਆਓ ਬਾਬਾ ਜੀ ਦੇ ਕਰੋ ਦਰਸ਼ਨ। ਬੋਲ ਹਨੂੰਮਾਨ ਮਹਾਰਾਜ ਕੀ ਜੈ। ਕਿਆ ਬਾਤ ਹੈ ਜੀ, ਸਵੇਰ ਸਵੇਰ ਦਾ ਬਹੁਤ ਖੂਬਸੂਰਤ ਦ੍ਰਿਸ਼ ਹੈ ਹਨੂੰਮਾਨ ਭਗਵਾਨ ਜੀ ਦਾ। ਹਨੂੰਮਾਨ ਚੌਂਕ ਬਠਿੰਡੇ ਖੜ੍ਹੇ ਹੋਏ ਹਾਂ ਆਪਾਂ ਔਰ ਬਸ ਲਾਈਟ ਬੱਤੀ ਹੋਣ ਦੀ ਝਾਕ 'ਚ ਆ। ਅਤੇ ਆਹ ਲਓ ਜੀ, ਮੈਨੂੰ ਲੱਗਦਾ ਬੱਤੀ ਹੋ ਗਈ ਆ ਹੋ ਅਤੇ ਅਸੀਂ ਵੀ ਗਏ ਹਾਂ ਲੰਘ। ਅਤੇ ਆਹ ਲਓ ਜੀ, ਦਰਸ਼ਨ ਕਰਦੇ ਹੋਏ ਆਪਾਂ ਅੱਗੇ ਵੱਧਦੇ ਹਾਂ, ਫੌਜੀ ਚੌਂਕ ਵਾਲੇ ਪਾਸੇ ਨੂੰ ਜਾ ਰਹੇ ਹਾਂ। ਅਤੇ ਲਓ ਜੀ, ਜੁੜੇ ਰਹੋ ਨਾਲ ਨਾਲ। ਔਰ ਫੌਜੀ ਚੌਂਕ ਤੋਂ ਆਪਾਂ ਬੱਸ ਸਟੈਂਡ ਮੂਹਰ ਦੀ ਹੁੰਦੇ ਹੋਏ ਲੰਘਾਂਗੇ ਅੱਗੇ ਔਰ ਤੁਹਾਡਾ ਸਾਰਿਆਂ ਦਾ ਸਾਥ ਇਸ ਤਰ੍ਹਾਂ ਬਣਨ। ਲਓ ਜੀ, ਫੌਜੀ ਚੌਂਕ ਦੇ ਕੋਲ ਦੀ ਹੁੰਦੇ ਹੋਏ ਇਹ ਆਹ ਲਓ ਜੀ, ਫੌਜੀ ਸਾਹਿਬ ਦੇ ਕੋਲ ਦੀ ਹੁਣ। ਸਤਿ ਸ਼੍ਰੀ ਅਕਾਲ ਫੌਜੀ ਸਾਹਿਬ। ਇਹ ਆਹ ਲਓ ਜੀ, ਬੱਸ ਮੂਹਰੇ ਆ ਕੇ ਟੱਕਰ ਗਈ, ਆਪਾਂ ਲੰਘ ਗਈ ਕੋਲ ਦੀ ਤੇ ਆਹ ਚੱਲੇ ਮੂਹਰੇ ਵੀ। ਦੋਸਤੋ, ਹੁਣ ਆਪਾਂ ਬੱਸ ਸਟੈਂਡ ਲੰਘ ਆਏ ਹਾਂ ਅਤੇ ਹੁਣ ਆਪਾਂ ਸਾਰਾ ਪੁਲ ਲੰਘ ਕੇ ਅਤੇ ਹੁਣ ਜਿਹੜੇ ਮੂਹਰੇ ਉਹ ਰੇਲਵੇ ਫਾਟਕ ਵਾਲਾ ਪੁਲ ਆ, ਉਹਦੇ ਕੋਲ ਦੀ ਲੰਘ ਰਹੇ ਹਾਂ। ਤੁਸੀਂ ਦੇਖ ਰਹੇ ਹੋ, ਇਹ ਆਹ ਹੋਵੇ ਸਾਹਮਣੇ ਪੁਲ, ਆਹ ਟ੍ਰੇਨ ਜਾਂਦੀ ਇੱਕ ਤਾਂ ਆਹ ਤਾਂ ਵਾਲਾ ਪੁਲ ਆ। ਆਹ ਥੱਲੇ ਕਿੰਨੇ ਸੋਹਣੇ ਲਿਖੇ ਹੋਏ ਅੱਖਰ, ਡਾਕਟਰ ਅੰਬੇਦਕਰ ਜੀ ਦੀ ਪਿਕਚਰ ਸੀ, ਪੰਜਾਬੀਆਂ ਦਾ ਮਾਣ ਸ਼ਹਿਰ ਬਠਿੰਡਾ ਲਿਖਿਆ ਹੋਇਆ ਸੀ। ਔਰ ਤੁਸੀਂ ਦੇਖ ਰਹੇ ਹੋ ਪੁਲ ਦੇ ਥੱਲੇ ਦੀ ਲੰਘ ਰਹੇ ਹਾਂ ਆਪਾਂ। ਦੇਖੋ ਕਿੰਨੀ ਮਾੜੀ ਸੜਕ ਹੈ, ਦੇਖੋ ਦੇਖੋ, ਇੱਥੇ ਜਦੋਂ ਮੀਂਹ ਆ ਜਾਂਦਾ ਨਾ ਤਾਂ ਬਹੁਤ ਬੁਰਾ ਹਾਲ ਹੁੰਦਾ ਇੱਥੇ। ਸੋ ਬਹੁਤ ਮਾੜੀ ਸੜਕ ਹੈ ਇਹ। ਮੈਂ ਦੇਖਿਆ ਇੱਕ ਵਾਰ ਮੀਂਹ ਦੇ ਵਿੱਚ ਫਸ ਗਈ ਸੀ ਗੱਡੀ, ਅਸੀਂ ਮੋਟਰਸਾਈਕਲ 'ਤੇ ਸੀ, ਨਾਟਕ ਕਰਕੇ ਆਉਂਦੇ ਸੀ ਉਦੋਂ ਵੀ ਅਸੀਂ, ਬੜਾ ਬੁਰਾ ਹਾਲ ਸੀਗਾ। ਅਤੇ ਆਹ ਹੁਣ ਵੀ ਦੇਖ ਲਓ ਤੁਸੀਂ ਕਿੰਨਾ ਮਤਲਬ ਟਰੈਫਿਕ ਕਿੰਨਾ ਹੈ ਨਾ, ਅਤੇ ਬਹੁਤ ਔਖਾ ਹੋ ਜਾਂਦਾ ਇੱਦਾਂ ਦਾ। ਸੋ ਇਹ ਬਠਿੰਡਾ ਦੇ ਜੋ ਵਸਨੀਕ ਆ, ਇੱਥੋਂ ਦੇ ਜੋ ਕਰਤਾ ਧਰਤਾ, ਉਹਨਾਂ ਨੂੰ ਬੇਨਤੀ ਕਿ ਥੋੜ੍ਹਾ ਇੱਧਰ ਧਿਆਨ ਦਿਓ। ਅਤੇ ਹੁਣ ਆਪਾਂ ਅੱਗੇ ਵਧ ਰਹੇ ਹਾਂ। ਸੋ ਅੱਗੇ ਹੁਣ ਆਪਾਂ ਮਾਨਸਾ ਵਾਲੀ ਸਾਈਡ ਨੂੰ ਜਾ ਰਹੇ ਹਾਂ ਅਤੇ ਟਰੱਕ ਵਾਲੇ ਕੋਲ ਦੀ ਬਾਈ ਦੇ ਮੈਂ ਨਿਕਲ ਰਿਹਾ ਵੇ। ਇਹ ਆ ਲਓ ਜੀ ਦੋਸਤੋ, ਹੁਣ ਆਪਾਂ ਹੁਣ ਆਪਾਂ ਲੰਘ ਚੁੱਕੇ ਹਾਂ, ਕੋਟ ਸ਼ਮੀਰ ਤੋਂ ਮੁੜ ਚੁੱਕੇ ਹਾਂ। ਸੋ ਅੱਗੇ ਨੂੰ ਵਧ ਰਹੇ ਹਾਂ ਆਪਾਂ, ਹੁਣ ਕੋਟ ਸ਼ਮੀਰ ਤੋਂ ਜਾਂਦੇ ਹੋਏ ਮਾਨਸਾ ਨੂੰ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਅੱਗੇ ਹੁਣ ਆਪਾਂ ਖਿੱਚਦੀ ਗੱਡੀ ਮਾਨਸਾ ਨੂੰ ਪਹੁੰਚ ਰਹੇ ਹਾਂ। ਅਤੇ ਮੈਨੂੰ ਲੱਗਦਾ ਜੀ ਆਹ ਲਓ, ਆਪਾਂ ਮਾਨਸਾ ਐਂਟਰ ਹੋ ਚੁੱਕੇ ਹਾਂ। ਹੁਣ ਬਸ ਮਾਨਸਾ ਜਾ ਰਹੇ ਹਾਂ, ਕਿਉਂਕਿ ਸਕੂਲ ਦੇ ਵਿੱਚ ਕਾਹਲੀ ਆ ਥੋੜ੍ਹੀ ਜਿਹੀ, ਆਪਾਂ ਨੂੰ ਜਾਣਾ ਇਸ ਲਈ ਜ਼ਰੂਰੀ ਆ। ਸੋ ਆਹ ਲਓ, ਮੋੜਾਂ ਤੋਂ ਅੱਗੇ ਆਪਾਂ ਹੁਣ ਇੱਕ ਟੂਲ ਟੈਕਸ ਆਉਂਦਾ, ਉੱਥੇ ਪਹੁੰਚ ਚੁੱਕੇ ਹਾਂ। ਹੈ ਤਾਂ ਇਹ ਹੁਣ ਖੜ੍ਹਿਆ, ਖਰਾਬ ਆ ਵੈਸੇ ਤਾਂ, ਅਤੇ ਫਿਰ ਫਿਰ ਵੀ ਮੈਂ ਕੋਸ਼ਿਸ਼ ਕੀਤੀ ਕਿ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂ ਇਹਦੀ। ਸੋ ਆਹ ਲਓ ਜੀ, ਲੰਘ ਰਹੇ ਆਪਾਂ ਬਿਲਕੁਲ ਕੋਲ ਦੀ। ਆਹ ਵੀ ਟੁੱਟਿਆ ਹੋਇਆ ਟੂਲ ਟੈਕਸ ਆ ਇਹ ਮਾਨਸਾ ਦਾ, ਤੁਸੀਂ ਦੇਖ ਰਹੇ ਹੋ, ਲੰਘ ਰਹੇ ਹਾਂ ਆਪਾਂ ਹੁਣ ਅੱਗੇ ਵੱਧ ਚੁੱਕੇ ਹਾਂ, ਹੁਣ ਆਪਾਂ ਜਾਣ ਡਏ ਹਾਂ। ਆਹ ਲਓ ਜੀ, ਪੂਰਾ ਖੁੱਲ੍ਹਾ ਰੋਡ ਆ, ਮਾਨਸਾ ਨੂੰ ਟੱਪ ਰਹੇ ਹਾਂ ਆਪਾਂ। ਆਹ ਲਓ ਜੀ, ਹੁਣ ਆਪਾਂ ਹੋਰ ਅੱਗੇ ਹੋ ਚੁੱਕੇ ਹਾਂ। ਤੁਸੀਂ ਦੇਖ ਰਹੇ ਹੋ ਮਾਨਸਾ ਨੂੰ ਲੰਘ ਰਹੇ ਹਾਂ ਆਪਾਂ। ਔਰ ਇਸ ਤੋਂ ਬਾਅਦ ਹੁਣ ਬਸ ਲਓ ਜੀ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਸਕੂਲ ਦੇ ਵਿੱਚ। ਤੁਸੀਂ ਦੇਖ ਰਹੇ ਹੋ ਸਕੂਲ ਦੇ ਵਿੱਚ ਬੱਚੇ, ਖਿਆਲਾ ਗਰਲ ਸਕੂਲ ਦੇ ਵਿੱਚ ਪਹੁੰਚ ਚੁੱਕੇ ਹਾਂ। ਬੱਚੇ ਬੈਠੇ ਆ, ਬੇਟੀਆਂ ਬੈਠੀਆਂ, ਧੀਆਂ ਬੈਠੀਆਂ, ਅਤੇ ਚੰਦ ਮਿੰਟਾਂ 'ਚ ਨਾਟਕ ਸ਼ੁਰੂ ਹੋਊਗਾ। ਸੋ ਬਹੁਤ ਬਹੁਤ ਧੰਨਵਾਦ, ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਇਸ ਤਰ੍ਹਾਂ ਹੋਰ ਵੀ ਅੱਗੇ ਤੁਹਾਨੂੰ ਨਵੇਂ ਨਵੇਂ ਬਲੌਗ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਬੜੀ ਮਿਹਰਬਾਨੀ, thank you, ਸ਼ੁਕਰੀਆ ਜੀ।
ਹਾਂਜੀ। ਸਾਰੇ ਜਣੇ ਚੁੱਪ ਕਰੋ। ਹਾਂਜੀ ਬੇਟਾ, ਠੀਕ ਹੋ ਸਾਰੇ? ਹਾਂਜੀ। Good morning. Good morning sir. ਰੋਟੀ ਖਾ ਕੇ ਆਏ ਹੋ? ਹਾਂਜੀ। ਬੋਲੋ ਫਿਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸੋ ਬੇਟਾ, ਅਸੀਂ ਤੁਹਾਡਾ ਨਾਟਕ ਲੈ ਕੇ ਆਏ ਆ ਔਰ ਬਹੁਤ ਵਾਰ ਤੋਂ ਆਏ ਆ, ਇਸ ਲਈ ਤੁਹਾਡਾ ਫਰਜ਼ ਬਣਦਾ ਕਿ ਸਾਡਾ ਜੋ ਅਸੀਂ ਮੈਸੇਜ ਲੈ ਕੇ ਆਏ ਆ, ਧਿਆਨ ਨਾਲ ਸੁਣੋ, ਠੀਕ ਆ ਬਈ? ਮੇਰੀ ਸਮਝ ਆ ਰਹੀ ਆ ਬਈ? ਹਾਂਜੀ। ਸੋ ਬੇਟਾ, ਨਾਟਕ ਲੈ ਕੇ ਆਏ ਆ, ਨਾਟਕ ਦੇਖਿਆ ਪਹਿਲਾਂ? ਹਾਂਜੀ। ਮੈਂ ਵੀ ਆਇਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਆ ਸੌਰੀ, ਬਾਈ ਚ ਆਇਆ ਸੀ ਮੈਂ। ਉੱਧਰ ਕਿਤੇ ਨਾਟਕ ਆਪਾਂ ਉਦੋਂ। ਤੁਸੀਂ ਬਹੁਤ ਸਿਆਣੇ ਹੋ। ਅਸੀਂ ਕੱਲ ਆਏ ਸੀ, ਪ੍ਰਿੰਸੀਪਲ ਸਰ ਨੂੰ ਮਿਲੇ ਤੇ ਸਰ ਕਹਿੰਦੇ ਤੁਸੀਂ ਮਾਰਨਿੰਗ ਅਸੈਂਬਲੀ ਆ ਜਾਓ। ਉਸ ਤਹਿਤ ਆਏ ਆ ਔਰ ਨਾਟਕ ਲੈ ਕੇ ਆਏ। ਛੋਟਾ ਜਿਹਾ ਹੈ ਨਾਟਕ ਆ, ਪਰ ਇਹ ਗੱਲਾਂ ਜਿਹੜੇ ਮੌਜੂਦਾ ਹਾਲਾਤ ਚੱਲ ਰਹੇ ਆ ਪੰਜਾਬ ਦੇ, ਪੰਜਾਬ ਦੇ ਪਿੰਡਾਂ ਦਾ ਬੁਰਾ ਹਾਲ ਆ, ਸ਼ਹਿਰਾਂ ਦਾ ਬੁਰਾ ਹਾਲ ਆ, ਈਵਨ ਸਾਰਾ ਪੰਜਾਬ ਹੀ ਖਰਾਬ ਹੋ ਚੁੱਕਿਆ ਹੈ, ਖਤਮ ਹੋ ਚੁੱਕਿਆ ਹੈ। ਦੋ ਗੱਲਾਂ ਲੈ ਕੇ ਆਏ ਤੁਹਾਡੇ ਆਈਆਂ। ਕਰੀਏ ਛੋਟਾ ਬੇਟਾ? ਹਾਂਜੀ। ਕਰੀਏ ਸ਼ੁਰੂ? ਹਾਂਜੀ। ਬੇਟਾ, ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਪ੍ਰਿੰਸੀਪਲ ਮੈਮ ਦਾ, ਸਾਰੇ ਹੀ ਅਧਿਆਪਕਾਂ ਦਾ, ਔਰ ਧੰਨਵਾਦ ਕਰ ਰਹੇ ਹਾਂ ਪਿਆਰੇ ਬੱਚਿਓ ਤੁਹਾਡਾ ਜੋ ਤੁਸੀਂ ਸਮਾਂ ਦੇ ਰਹੇ ਹੋ। ਇੱਕ ਤਾੜੀ ਆਪਦੇ ਲਈ ਮਾਰ ਲਓ।